ਹਾਂਜੀ, ਪੰਜ ਮੀਟਰ ਸੂਟ ਦੀ ਕੱਟ ਮਿਲੇਗੀ। ਫਰੰਟ ਤੇ ਜੋ ਵਰਕ ਰਹੇਗਾ, ਬਹੁਤ ਹੀ ਸੋਹਣਾ, ਸੇਮ ਇਹ ਬੈਕ ਤੇ ਵਰਕ ਰਹੇਗਾ। ਜੋ ਫਰੰਟ ਤੇ ਆ, ਸੇਮ ਬੈਕ ਤੇ ਬਾਜ਼ੂ ਤੇ ਵਰਕ ਰਹੇਗਾ। ਇਸ ਦੇ ਨਾਲ ਦੁਪੱਟਾ ਰਹੇਗਾ ਟਾਈ ਡਾਈ ਪਿਓਰ ਦੇ ਵਿੱਚ ਤੇ ਕਲਰ ਤੁਹਾਨੂੰ ਮਿਲ ਜਾਣਗੇ। ਤੇ ਤੁਸੀਂ ਇਹ ਨੌਂ ਸੌ ਨੜਿੰਨਵੇਂ ਦੇ ਵਿੱਚ dupptta suit ਵਰਕ ਵਾਲਾ ਬਾਈ ਕਰ ਸਕਦੇ ਹੋ। ਚਿਨੌਨ ਦਾ ਫੈਬਰਿਕ ਆ ਤੇ ਇਸ ਨੂੰ ਬਾਈ ਕਰਨ ਲਈ ਸਕਰੀਨਸ਼ਾਟ ਸੈਂਡ ਕਰੋ। WhatsApp number ਆਪਣਾ ਮੈਂਸ਼ਨ ਹੈ, ਤੁਸੀਂ ਸਕਰੀਨਸ਼ਾਟ ਸੈਂਡ ਕਰਕੇ ਇਹਨਾਂ ਚੋਂ ਬਾਈ ਕਰ ਸਕਦੇ ਹੋ। ਇਹ ਰਹਿਣਗੇ ਖਾਦੀ ਮੈਚਿੰਗ ਸੂਟ, ਲਾਈਨਿੰਗ ਦੀ ਨਹੀਂ ਲੋੜ ਇਹਨਾਂ ਤੇ। ਇੱਕ ਪੰਝੱਤਰ ਵੱਡੇ ਪਣੇ 'ਚ ਸ਼ਰਟ ਆ ਤੇ ਨਾਲ ਇਸ ਦੇ ਬਾਟਮ ਰਹੇਗੀ। ਤੇ ਇਹ ਤੁਸੀਂ ਛੇ ਸੌ ਦੇ ਵਿੱਚ ਵਿਦਆਊਟ ਦੁਪੱਟਾ ਘਰ ਬੈਠੇ ਸੂਟ ਬਾਈ ਕਰ ਸਕਦੇ ਹੋ। ਬਹੁਤ ਸੋਹਣੇ ਕਲਰ ਨੇ ਤੇ ਬਹੁਤ ਸੋਹਣੀ ਡਿਜ਼ਾਈਨਿੰਗ ਆ। ਇਹ ਵਰਕ ਵਾਲੇ ਸੂਟ ਰਹਿਣਗੇ, muslin cotton all over suit ਰਹੇਗਾ, ਥ੍ਰੈਡ ਵਰਕ ਮਿਲੇਗਾ ਤੇ ਨਾਲ ਮਸਲੀਨ ਦਾ ਦੁਪੱਟਾ, ਦੁਪੱਟੇ ਤੇ ਵੀ ਤੁਹਾਨੂੰ ਵਰਕ ਮਿਲੇਗਾ। ਛੇ ਸੌ ਪੰਜਾਹ ਇਸ ਸੂਟ ਦਾ ਪ੍ਰਾਈਸ ਆ। ਔਰਗੈਂਜ਼ਾ ਦੀ ਸ਼ਰਟ ਰਹੇਗੀ, thread work plus hand work ਦਾ ਟੱਚ ਆ। ਪਾਰਟੀ ਵੇਅਰ ਸੂਟ ਬਹੁਤ ਜ਼ਿਆਦਾ ਸੋਹਣਾ ਹੈ। ਬਾਟਮ ਇਸ ਦੀ ਵਿਸਕੋਸ ਮਸਲੀਨ ਦੀ ਰਹੇਗੀ, ਬਾਟਮ ਤੇ ਵੀ ਤੁਹਾਨੂੰ ਵਰਕ ਮਿਲੇਗਾ, ਪੌਂਚਾ ਵਰਕ ਮਿਲੇਗਾ। ਦੁਪੱਟਾ ਵਿਸਕੋਸ ਸੌਫਟ ਔਰਗੈਂਜ਼ਾ ਦਾ, ਫੋਰ ਸਾਈਡ ਤੁਹਾਨੂੰ ਦੁਪੱਟੇ ਤੇ ਲੈਸ ਲੱਗੀ ਮਿਲੇਗੀ। ਪਾਰਟੀ ਵੇਅਰ ਸੂਟ ਆ, ਬਹੁਤ ਹੀ ਜ਼ਿਆਦਾ ਸੋਹਣਾ, ਬਾਰਾਂ ਸੌ ਚ ਬਾਈ ਕਰ ਸਕਦੇ ਹੋ। ਜਾਰਜਟ ਡਿਜੀਟਲ ਪ੍ਰਿੰਟ ਆਰੀ ਵਰਕ ਸ਼ਰਟ ਰਹੇਗਾ, ਪਿਓਰ ਵਿਸਕੋਸ ਮਸਲੀਨ ਦੀ ਬਾਟਮ, ਮੈਚਿੰਗ ਸੂਟ ਨੇ ਵਿਦਆਊਟ ਦੁਪੱਟਾ। ਨਿਊ ਪ੍ਰਿੰਟ ਆਏ ਨੇ ਤੇ ਬਹੁਤ ਅੱਛਾ ਫੈਬਰਿਕ ਆ। ਢਾਈ ਮੀਟਰ ਸ਼ਰਟ ਦੀ ਕੱਟ ਆ ਤੇ ਢਾਈ ਮੀਟਰ ਬਾਟਮ। ਚੌਦਾਂ ਸੌ ਪਚਾਨਵੇਂ ਦੇ ਵਿੱਚ ਤੁਸੀਂ ਇਹ ਘਰ ਬੈਠੇ ਸੂਟ ਬਾਈ ਕਰ ਸਕਦੇ ਹੋ। ਇਹ ਵਾਲਾ ਸੂਟ ਤੁਹਾਡਾ ਆਰਡਰ ਤੇ ਰੈਡੀ ਹੋਏਗਾ, ਸੇਮ ਕਲਰ ਨਹੀਂ ਮਿਲੇਗਾ, ਤੁਸੀਂ ਹੋਰ ਕਿਸੇ ਵੀ ਕਲਰ 'ਚ ਰੈਡੀ ਕਰਵਾ ਸਕਦੇ ਹੋ। ਇਹ ਤੁਸੀਂ ਆਰਡਰ ਤੇ ਰੈਡੀ ਕਰਵਾਉਣਾ ਚਾਹੁੰਦੇ ਹੋ ਤਾਂ ਸਕਰੀਨਸ਼ਾਟ ਸੈਂਡ ਕਰਕੇ ਤੁਸੀਂ ਮੈਸੇਜ ਕਰਕੇ ਡਿਟੇਲ ਲੈ ਸਕਦੇ ਹੋ। ਫੈਬਰਿਕ ਜਾਰਜਟ ਲਾਈਨਿੰਗ ਵਾਲਾ ਰਹੇਗਾ ਪਲੇਨ। ਇਹਨਾਂ ਤੇ ਵੀ ਤੁਸੀਂ ਵਰਕ ਕਰਵਾ ਸਕਦੇ ਹੋ ਤੇ ਤੁਸੀਂ ਇਹਨਾਂ ਨੂੰ ਵਰਕ ਕਰਵਾਉਣ ਲਈ ਸਕਰੀਨਸ਼ਾਟ ਸੈਂਡ ਕਰੋ। ਔਰਗੈਂਜ਼ਾ ਸ਼ਿਮਰ ਰਹੇਗਾ ਜੀ, ਸਾਰੇ ਕਲਰ ਮਿਲ ਜਾਣਗੇ। ਇਹ ਔਰਗੈਂਜ਼ਾ ਰਹੇਗੀ, ਲਾਈਨਿੰਗ ਵਾਲੀ ਔਰਗੈਂਜ਼ਾ, ਨਿਊ ਫੈਬਰਿਕ ਆ ਗਿਆ ਤੇ ਇਹ ਵੀ ਤੁਸੀਂ ਆਰਡਰ ਕਰ ਸਕਦੇ ਹੋ। ਤੇ ਇਹ ਰਹੇਗਾ ਪਸ਼ਮੀਨਾ ਤੇ, ਪਸ਼ਮੀਨੇ ਤੇ ਵਰਕ ਮਿਲੇਗਾ, ਵਿਦਆਊਟ dupptta suit ਆ, ਘੇਰੇ ਤੇ ਵਰਕ ਮਿਲੇਗਾ। ਸਾਰੇ ਕਲਰ ਆਪਣੇ ਕੋਲ ਹੈ ਨੇ ਤੇ ਤੁਸੀਂ ਨੌਂ ਸੌ ਪੰਜਾਹ ਵਿੱਚ ਇਹ ਬਾਈ ਕਰ ਸਕਦੇ ਹੋ without dupptta. Cash on delivery ਨਹੀਂ ਹੈ ਜੀ, ਪੇਮੈਂਟ ਤੁਹਾਨੂੰ ਐਡਵਾਂਸ ਹੀ ਕਰਨੀ ਪੈਣੀ ਆ।